ਅੱਜ ਸਰੀਰ ਨਾਲ ਨਹੀਂ ਸਾਥ ਦੇਣ ਦਿਆ ਤੇ ਮੈਂ ਦੱਸੋ ਕੀ ਕਰਾਂ? ਤੁਸੀਂ ਕਰ ਲਓ ਹਾਈ ਦਾ ਦਿਨ ਕੰਮ, ਕੀ ਹੋ ਜਾਊਗਾ?
ਰੁਪਿੰਦਰ, ਘਰ ਕਿੱਦਾਂ ਕੰਮ ਕਰਦੀ ਰਹੀ ਸੀ, ਹੁਣ ਇੱਥੇ ਤੇਰੇ ਕੋਲ ਕੰਮ ਨਹੀਂ ਹੁੰਦਾ, ਰੋਟੀ ਖਾਣੀ ਆਉਂਦੀ ਤੁਹਾਨੂੰ ਬਸ। ਮੇਰੀ ਗੱਲ ਸੁਣ ਲਾ, ਜਾਂ ਆਪਣੀ ਸੱਸ ਨੂੰ ਕਹਿ ਜਾ ਤੇ ਜਾਂ ਤੂੰ ਕਰ ਲਾ, ਮੈਨੂੰ ਸਹਾਨ ਨਹੀਂ ਕੀਤਾ ਤੇ।
ਹੋਇਆ ਕਿਹਦੇ ਕਰਕੇ ਆ? ਤੇਰੇ ਕਰਕੇ ਹੋਇਆ ਸਾਰਾ ਕੁਝ। ਤੇ ਬਹੁਤੀ ਗੱਲ ਵਾ ਨਾ ਤੇ ਤੈਨੂੰ ਕਰਨਾ ਪੈਣਾ ਵਾ, ਤੇ ਮੈਂ ਤੇ ਚੱਲ ਜਾਣਾ ਉਧਰ, ਤੈਨੂੰ ਤਾਂ ਕਿਸੇ ਨੇ ਨਹੀਂ ਰੱਖਣਾ।
ਆਹੋ ਬਸ ਠੀਕ ਵਾ, ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ ਲੱਗਦਾ ਤੁਹਾਡਾ ਤੇ ਤੁਸੀਂ ਆਹ ਕੁਛ ਕਰਨਾ ਮੇਰੇ ਨਾਲ।
ਤੇ ਫਿਰ ਤੂੰ ਮੈਨੂੰ ਕਹਿਣ ਡਈ ਤੇ ਮੈਨੂੰ ਤੂੰ ਕਹਿਣ ਡਈ ਵੀ ਰੋਟੀ ਵੱਲੋਂ, ਤੇ ਰੋਟੀ ਤੇ ਫਿਰ ਮੈਂ ਟੁੱਕ ਬੁਰਕੀ ਖਾਣਾ ਹੀ ਆ ਕਿਤੋਂ ਨਾ ਕਿਤੋਂ।
ਤੇ ਜਾਓ ਜਾਂਦੇ ਨਹੀਂ ਫਿਰ ਜਾਓ।
ਤੂੰ
ਤੇ ਕੰਮ ਨੂੰ ਹੱਥ ਨਾ ਲਾਇਓ।
ਤੂੰ ਸਾਡੇ ਘਰ ਕੀ ਕਰਨ ਡਈ ਆ?
ਅੱਛਾ, ਤੇਰਾ ਘਰ ਵਾ? ਘਰ ਤੇ ਮੇਰਾ ਵਾ।
ਉਹ ਤੁਹਾਡੇ ਘਰ ਨਹੀਂ ਆ, ਅਗਲੀ ਆਪਣੇ ਘਰ ਬੈਠੀ ਆ, ਮੂੰਹ ਚੁੱਕਿਆ ਤੁਸੀਂ ਇੱਧਰ ਆ ਗਏ ਆ ਹੁਣ।
ਓਏ ਸਾਡਾ ਘਰ ਵਾ, ਜਾ ਆਪਣੇ ਘਰ ਚਲ ਜਾ ਤੂੰ।
ਤੁਹਾਨੂੰ ਲੈ ਜੀ ਆਂਦਾ ਵਾ ਆਪਣੇ ਘਰ ਤਾਂ ਦੇ ਪਖੰਡ ਕਰਨ।
ਰੱਜਾ ਉਹਨੂੰ ਕਦੀ ਹੋਸ਼ ਵਾ ਵੀ ਆਪਣੇ ਬੈਠਾ ਕਿ ਬਗਾਨੇ ਬੈਠਾ।
ਖੱਪ ਪਾਈ ਆਣ ਕੇ।
ਭੈਣਾ, ਮੈਂ ਤੁਹਾਡੇ ਗੜੀ ਹੱਥ ਜੋੜਨੀ ਆ, ਇਹਨੂੰ ਕੀ ਮੈਂ ਕੱਢਣਾ ਵਾ, ਤੁਸੀਂ ਵੀ ਚੱਲੋ ਆਪਣੇ ਘਰ।
ਦੀਦੀ, ਸਾਡੇ ਨਾਲ ਤਾਂ ਨਾ ਏਦਾਂ ਕਰੋ, ਜੇ ਉਹ ਹੁਣ ਏਦਾਂ ਡੇ ਆ ਕਰਨ ਤਾਂ ਸਾਡਾ ਕੀ ਕਸੂਰ ਵਾ?
ਤੇ ਫਿਰ ਉਹਨੂੰ ਸਮਝਾਉਣਾ ਸੀ ਨਾ ਕਿ ਬਗਾਨੇ ਘਰ ਨੂੰ ਕਿੱਦਾਂ ਕਹਿਣ ਡਿਆ ਆਪਣਾ ਘਰ।
ਤੇ ਜੇ ਸਮਝਦੇ ਹੁੰਦੇ ਤੇ ਆਹ ਨੌਬਤ ਨਾ ਆਉਂਦੀ।
ਉਹ ਘਰ ਸਾਡਾ, ਤੂੰ ਐਵੇਂ ਆਪਣਾ ਘਰ ਬਣਾਈ ਜਾਣ ਡਈ ਆ।
ਤੈਨੂੰ ਕਿੰਨਾ ਸਮਝਾਇਆ ਵੀ ਨਾ ਡੱਫ ਕੇ ਆਈ, ਪਰ ਤੂੰ ਨਹੀਂ ਮੰਨਿਆ।
ਦਲਜਿੰਦਰ, ਮੈਂ ਤੈਨੂੰ ਉਦਣ ਵੀ ਪੁੱਛਿਆ ਸੀ ਕਿ ਉਹਦੀ ਕੋਠੀ ਦਾ ਕੋਈ ਹੋਇਆ ਹੱਲ?
ਮੰਮੀ, ਹੱਲ ਕਾਹਦਾ ਹੋਣਾ ਵਾ, ਜਦੋਂ ਉਹਨੇ ਵੇਚ ਹੀ ਦਿੱਤੀ ਆ, ਪੈਸੇ ਲੈ ਕੇ ਖਾ ਲਏ ਆ, ਤੇ ਉਹ ਹੁਣ ਮਾਲਕ ਨੇ ਨਾ ਉਹ 'ਤੇ ਕਬਜ਼ਾ ਕਰ ਲਿਆ ਵਾ, ਇਹਨਾਂ ਨੂੰ ਹੁਣ ਘਰੋਂ ਬਾਹਰ ਕੱਢ ਦਿੱਤਾ ਵਾ।
ਤੇ ਫਿਰ ਜਿੰਨੇ ਹੁਣ ਪੈਸੇ ਦਿੱਤੇ ਉਹਨੇ ਤੇ ਕੱਢਣਾ ਸੀ ਬਾਹਰ, ਤੇ ਹੁਣ ਕਿੱਥੇ ਰਹਿੰਦੇ ਆ?
ਰਹਿਣਾ ਰੂਹਣਾ ਕਿੱਥੇ ਆ ਮੰਮੀ, ਗਵਾਂਢੀਆਂ ਘਰ ਰਹਿਣ ਡਏ ਈ ਓ।
ਹੂੰ।